ਹਾਂਜੀ ਬਾਬੇ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ? ਤੇ ਅੱਜ ਇੱਕ ਹੋਰ ਤੋਹਫਾ ਮੈਂ ਕਿਹਾ ਤੁਹਾਨੂੰ ਦਿਖਾ ਦਈਏ। ਇੱਕ ਮਿੰਟ, ਪਹਿਲਾਂ ਤਾਂ ਜਿੰਦਾ ਖੋਲੀਏ ਜੀ। ਆਹ ਕਬੂਤਰੀ ਲੈ ਅੱਜ ਕਮਾਂਡ ਲਈ, ਠੀਕ ਹੈ। ਚਿੱਟੀ ਕਾਲੀ ਅੱਖ ਦੀ ਹੈਗੀ। ਬਾਕੀ ਤੁਹਾਨੂੰ ਸ਼ੌਂਕ ਕਰਾ ਦਿੰਦੇ ਆ, ਹੁਣੇ ਲੈ ਜਾ ਕੇ ਦੇਖ ਲਓ। ਇੱਧਰਲਾ ਪੱਲਾ ਹਰਾ ਟੂਸਾ ਗਾ, ਠੀਕ ਹੈ, ਤੇ ਕਾਲਾ ਸਾਤਾ, ਲੰਮਾ ਪੂਰਾ ਐਨ, ਠੀਕ ਹੈ। ਤੇ ਆ ਜਵਾਂਦਰੋਂ ਰੋਣਗੀਆਂ। ਬਾਕੀ ਪੂੰਛ ਦੇਖ ਲਓ ਜਮਾਂ, ਦੇਖੋ ਹਲਕੀ ਜਿਹੀ ਕਬੂਤਰੀ ਆ ਬਾਸ, ਠੀਕ ਹੈ। ਦੇਖੀਏ ਇਹਦਾ ਰਿਐਕਸ਼ਨ ਕੀ ਬਣਦਾ ਬਾਬਿਓ, ਛੱਡ ਕੇ ਖੁੱਡੇ 'ਚ ਜਾਂ ਬਈ ਆਪਦੇ ਨਵੇਂ ਘਰ ਦੇ ਵਿੱਚ ਆਏ ਤਾਂ ਮੌਜੀ ਹੈ। ਆ ਦੇਖੋ ਪੈਰ। ਚੱਲ ਕਬੂਤਰੀ, ਇਹ ਪਤਾ ਕੀ ਚੱਕਰ ਬਣ ਗਿਆ ਬਾਬਿਓ, ਇਹ ਆਉਂਦੀ ਆਉਂਦੀ ਮਾੜੀ ਜਿਹੀ ਕਬੂਤਰੀ ਉਹ ਹੋ ਗਈ ਆਪਣੀ, ਸੁਸਤ ਜਿਹੀ ਹੋ ਗਈ। ਮੋਟਰਸਾਈਕਲ ਤੇ ਲੈ ਆਇਆ ਇੱਕ, ਉੱਤੋਂ ਝੋਲਾ ਵੀ ਨਹੀਂ ਹੈਗਾ ਸੀ। ਲੈ, ਲੈ। ਪਹਿਲੇ ਪਹਿਲੇ ਦਿਨ ਤਾਂ ਲੜਨਗੇ ਬਾਬੇ, ਉਹ ਲੜਨਗੇ, ਆਪ ਹੀ ਸਾਂਭਲ ਜਾਣਗੇ। ਠੀਕ ਹੈ, ਦੇਖੋ ਕਿਵੇਂ ਲੱਗ ਰਹੀ ਹੈ ਕਰਨੇ ਵੀ ਕਿੱਥੇ ਆ ਗਈ ਮੈਂ। ਚਲੋ ਕੋਈ ਨਾ, ਇਹਨੂੰ ਵੀ ਕੱਢਦੇ ਆ ਕੋਈ ਨਾ ਅੱਜ ਜਾਂ ਕੱਲ੍ਹ ਨੂੰ। ਪਹਿਲਾਂ ਤਾਂ ਇਹਨੂੰ ਜਾਲ 'ਚ ਬਿਠਾਵਾਂਗੇ, ਬਾਕੀ ਪਹਿਲਾਂ ਆਪਾਂ ਜਾਨਵਰ ਦੇਖ ਲਈਏ ਆਪਣੇ ਉਡਾਉਣ ਵਾਲੇ ਵੀ ਵਿਹਲੇ ਹੈਗੇ ਨੇ ਜਾਂ ਨਹੀਂ ਬਾਬੇ। ਬਾਕੀ ਤੁਸੀਂ ਕਬੂਤਰੀ ਦੱਸਿਓ ਕਿਵੇਂ ਲੱਗੀ ਤੁਹਾਨੂੰ। ਹੈਗੀ ਤਾਂ ਕਬੂਤਰੀ ਵਧੀਆ ਹੀ ਆ। ਉਹ ਕਹਿੰਦਾ ਬਈ ਸਾਡੇ ਉੱਡੀ ਨਹੀਂ ਹੈਗੀ, ਕਹਿੰਦਾ ਤੂੰ ਉਡਾ ਕੇ ਦੇਖ ਲਈ। ਉਹ ਇਹ ਤਾਂ ਆਪਾਂ ਬੱਚੇ ਹੀ ਫੜ ਲਿਆ। ਇਹ ਆ ਦਾਣੇ ਤਾਂ ਬਹੁਤ ਪਏ ਨੇ। ਚਲੋ ਯਾਰ, ਅੱਜ ਕੁਛ ਨਹੀਂ ਕਰਦੇ। ਪਾਣੀ ਤਾਂ ਊਂ ਸਾਫ਼ ਹੈਗਾ, ਅੱਜ ਫੰਗ ਫੁੰਗ ਜੇ ਪਏ ਨੇ। ਚਲੋ ਕੋਈ ਨਾ, ਚੇਂਜ ਹੀ ਕਰ ਦਿੰਦੇ ਆ। ਹੋਰ ਇਹ ਵੀ ਜਾਨਵਰ ਨੇ, ਠੀਕ ਹੈ। ਉਹ ਕਬੂਤਰੀ ਨੂੰ ਪਾਉਣੇ ਆ ਜਾਲ ਚ ਅੱਜ, ਫਿਰ ਕਰਾਉਣੇ ਆ ਸ਼ੇਅਰ ਬਾਬਿਓ। ਇੱਕ ਉਹ ਕਬੂਤਰੀ ਪਾ ਦਾਂਗੇ ਜਾਲ 'ਚ, ਇੱਕ ਆਪਾਂ ਪਾਵਾਂਗੇ ਉਹਦੇ ਨਾਲ, ਕੀ ਆ ਉਹ, ਡੱਬੀ, ਡੱਬੀ ਨਾਲ ਪਾ ਦਾਂਗੇ ਉਹ ਪੱਠੀ। ਲਓ ਜੀ ਬਾਬਿਓ, ਜਾਲ ਊਂ ਤਾਂ ਲਾਤਾ ਉੱਚਾ, ਕਬੂਤਰੀ ਬਿਠਾਤੀ ਵਿੱਚ ਜਾਲ ਦੇ।
ਠੀਕ ਹੈ, ਉਹ ਫਿਰਦੀ ਆ। ਅਸੀਂ ਨਾ ਅੱਧਾ ਘੰਟਾ ਲਾ ਕੇ ਜਾਲ ਦੇ ਵਿੱਚ ਬਾਬਿਓ, ਫਿਰ ਕਰ ਦਾਂਗੇ ਇਹਨੂੰ ਅੰਦਰ। ਤਾਂ ਬਸ ਵੀ ਘਰ ਘਰ ਜਾ ਪਤਾ ਲੱਗ ਜੂ ਉਹਨੂੰ ਵੀ ਫਿਰ ਭੱਜਣੀ ਨਹੀਂ ਹੈਗੀ। ਆ ਕੀ ਜਾਂਦਾ ਓਏ ਬੁਗਲਾ? ਪਾਤੀ ਵੀ ਜਾਲ ਚ। ਠੀਕ ਹੈ। ਅੱਜ ਤਾਂ ਸਲਾਹ ਸੀ ਵੀ ਖੁੱਡਾ ਵਧੀਆ ਕਰਨਾ, ਪਰ ਅੱਜ ਕੰਮ ਆ ਤਾਂ ਕਰਕੇ ਕੰਮ ਆ ਗਿਆ ਆਪਾਂ ਨੂੰ ਵਿਚਾਲੇ, ਉਹਦੇ ਕਰਕੇ ਰੁਕਣਾ ਪਿਆ। ਠੀਕ ਆ, ਅੱਜ ਪੂਰਾ ਲਿਪ ਦੇਣਾ ਸੀ, ਮਿੱਟੀ ਮੁੱਟੀ ਤਿਆਰ ਕਰਕੇ। ਹੁਣ ਅੰਦਰੋਂ ਖਿਲਰਿਆ ਪਿਆ ਸਾਰਾ। ਤੇ ਦਾਣੇ ਪਾਈਏ ਥੋੜੇ। ਦੇਖੋ ਸਾਡੀ ਖੁਰਾਕ। ਜਦੋਂ ਕਬੂਤਰ ਬਾਬੇ ਬੰਦ ਹੁੰਦੇ ਨੇ ਹਨਾ, ਉਹ ਜਦੋਂ ਮਤਲਬ ਜਿਵੇਂ ਅੱਜ ਬੰਦ, ਜਿਵੇਂ ਮੰਨ ਕੇ ਚੱਲੋ ਆਪਣੇ ਕੱਲ ਉਡਾਏ ਤੀ, ਚੱਲ ਚਾਰ ਦੇ ਚਾਰੇ ਕਬੂਤਰ ਉਡਾਏ ਤੀ ਕੱਲ, ਠੀਕ ਹੈ। ਉਹਨਾਂ ਨੂੰ ਵੀ ਜਿਵੇਂ ਅੱਜ ਉਡਾਉਣੇ ਨਹੀਂ, ਅੱਜ ਉਹਨਾਂ ਨੂੰ ਜਮੀ ਘੱਟ ਖੁਰਾਕ ਚਾਹੀਦੀ ਆ, ਜਮੀ ਥੋੜੇ ਦਾਣੇ। ਮਤਲਬ ਬੰਦ ਵਾਲੇ ਦਿਨ ਜਮੀ ਥੋੜੇ ਦਾਣੇ, ਜਦੋਂ ਉਡਾਈਏ ਉੱਦੇ ਪੂਰੇ ਭਰ ਕੇ। ਆਪਾਂ ਗਏ ਹੋਏ ਸੀ, ਦੇਖੋ ਕਿਸੇ, ਆਪਾਂ ਗਏ ਹੋਏ ਸੀਗੇ, ਮਗਰੋਂ ਪਾ ਤੇ ਭਰ ਭੁਰ ਕੇ ਪੂਰੇ, ਆਪਾਂ ਨੂੰ ਪਤਾ ਨਹੀਂ ਲੱਗਿਆ। ਕਬੂਤਰੀ ਕੋਈ ਨਾ, ਬਸ ਅੱਧੇ ਘੰਟੇ ਤੱਕ ਲਾ ਕੇ ਉਹ ਕਰ ਦਾਂਗੇ। ਛਤਰੀ ਉਹ ਲਾਤੀ ਆਪਾਂ ਨੇ, ਠੀਕ ਆ। ਚਲੋ ਕੋਈ ਨਾ, ਇਹਨੂੰ ਵੀ ਦੇਖਦੇ ਆ ਕੱਢ ਕੇ। ਇਹ ਹੈਗੀ ਆ ਡੱਬੀ ਨਾਲ ਦੀ ਜਮੀ, ਉਹਦੀ ਵੀ ਚਿੱਟੀ ਕਾਲੀ ਅੱਖ ਆ, ਇਹਦੀ ਵੀ ਚਿੱਟੀ ਕਾਲੀ ਅੱਖ ਆ, ਠੀਕ ਆ। ਚਲੋ ਕੋਈ ਨਾ, ਕਰਦੇ ਸ਼ੇਅਰ। ਰੋਟੀ ਰੂਟੀ ਖਾਈਏ, ਲਈਏ ਮੈਡੀਸਨਾਂ, ਸੱਚ ਦਵਾਈਆਂ। ਆਪਾਂ ਵੀ ਅੰਗਰੇਜ਼ੀ ਘੋਟੀਆਂ ਨੇ ਤੁਹਾਨੂੰ। ਖੜ ਜੋ, ਖੜ ਜੋ, ਤੁਹਾਨੂੰ ਦਵਾਈ ਦਿਖਾਈਏ। ਠੀਕ ਆ ਬਾਬੇ। ਓਏ ਬਾਬੇ, ਕਬੂਤਰੀ ਆਪਾਂ ਤਾਰ ਲਈਏ, ਬਹੁਤ ਚਿਰ ਹੋ ਗਿਆ, ਅੱਧਾ ਘੰਟਾ ਹੋ ਗਿਆ ਪੂਰਾ ਹਨਾ, ਵੱਧ ਹੋ ਗਿਆ ਟਾਈਮ ਤਾਂ। ਰੋਟੀ ਖਾਣ ਲੱਗਾ ਸੀ, ਹੁਣ ਜਾ ਕੇ ਫਿਰ ਦਵਾਈਆਂ ਲਵਾਂਗੇ ਰੋਟੀ ਖਾਣ ਤੋਂ ਬਾਅਦ। ਲਾਈਏ, ਗਰਮੀ ਧੁੱਪ ਕਾਲਦੀ ਆ ਦੇਖੋ, ਕਾਹਨੂੰ ਆਣਾ ਮਚਾਉਣੀ ਆ, ਛੱਡੋ, ਤਾਰ ਲਈਏ ਬਈ। ਲਓ ਜੀ ਬਾਬੋ, ਲਾ ਲਿਆਂਦੀ ਬਾਬੋ ਜੀ, ਤਾਰ ਲਈ ਛਤਰੀ ਉਹ ਪਿੰਜਰੇ ਚੋਂ। ਦਾਣੇ ਵੀ ਪਾਏ ਤੀ, ਖਾਧੀ ਨਹੀਂ ਆ ਗਈ।
ਕੀ ਯਾਰ, ਕਬੂਤਰੀ ਨੂੰ ਟਿਕਣ ਨਹੀਂ ਦਿੰਦੇ ਹੈਗੇ। ਇੱਧਰੋਂ ਉਹ ਬੱਕਰ ਆਂਦੀ ਹੈ, ਇੱਧਰੋਂ ਉਹ ਬੱਕਰ ਆਂਦੀ ਹੈ। ਕਬੂਤਰੀ ਤੂੰ, ਤੈਨੂੰ ਤੇਰੀ ਸੈਟਿੰਗ ਮੈਂ ਕਰਦਾ, ਖੜ੍ਹ ਜਾ। ਤੂੰ ਬੈਠਿਆ ਕਰ ਇੱਥੇ, ਇੱਥੇ ਤੈਨੂੰ ਕੋਈ ਨਹੀਂ ਛੇੜਦਾ। ਜੇ ਤੂੰ ਗਈਆਂ ਨਾ ਉਹਦੇ ਲਵੇ, ਤੇਰੇ ਚੱਪਲਾਂ ਫੇਰੂੰ ਤੇਰੇ। ਪੱਠਾਂ ਦੇਖੋ ਤੁਸੀਂ, ਪਈਆਂ ਨੇ ਨਾ ਮੁੜੀਆਂ ਗੋਲ ਗੋਲ ਜਲੇਬੀ ਵਾਂਗੂ। ਵਾਟਰ ਪਾਈਏ ਬਾਬੇ ਜੀ, ਵਾਟਰ। ਅੱਜ ਇੰਗਲਿਸ਼ ਇੰਗਲਿਸ਼ ਜੀ ਘੋਟੀ ਜਾਂਦੇ ਆ ਵਾਧੂ ਪਾਣੀ। ਆਹਾ, ਠੰਡਾ ਠੰਡਾ। ਤੇ ਲਓ ਜੀ ਬਾਬਿਓ, ਰੱਖਤਾ ਇਹਨਾਂ ਨੂੰ, ਇੱਕ ਮਿੰਟ, ਪੱਟੀ ਝਾੜ ਦੀ। ਆਪ ਹੀ ਪੀ ਪੂ ਲੈਣਗੇ। ਬਸ ਬਈ ਅੱਜ ਦਾ ਇੰਨੇ ਵਲੌਗ ਸੀਗਾ ਵੀ ਬਸ ਕਬੂਤਰੀ ਲਿਆਂਦੀ, ਕਬੂਤਰੀ ਜਾਲ ਚ ਪਾਤੀ, ਕਬੂਤਰੀ ਅੰਦਰ ਤਾੜਤੀ ਖੁੱਡੇ ਦੇ ਵਿੱਚ, ਠੀਕ ਹੈ। ਤੇ ਕਬੂਤਰੀ ਅੰਦਰ ਬਾਬੇ ਬ੍ਰੇਕਾਂ ਹੀ ਪੈ ਗਈਆਂ ਹਨਾ 5 ਕੁ ਦਿਨ ਦੀਆਂ। ਅੱਜ ਫੇਰ ਪੈ ਗਈ ਬ੍ਰੇਕ। ਉਹ ਨਾ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਉਡਾਵਾਂਗੇ ਸੁੱਕੀਆਂ। ਫਿਰ ਕਰਾਵਾਂਗੇ ਤੁਹਾਡੇ ਨਾਲ ਸ਼ੇਅਰ ਵਲੌਗ। ਚਲੋ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਬਾਏ ਬਾਏ। ਅੱਜ ਦਾ ਆਹੀ ਆ, ਪੂਰੀ ਗਰਮੀ ਆ ਗਈ। Bye bye.